ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨੁਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬਾਂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੇ ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬਾਂ ਦੀ ਬਾਣੀ ਨੂੰ ਪੜ੍ਹਦੇ ਨੇ, ਸਾਹਿਬਾਂ ਦੀ ਬਾਣੀ ਨੂੰ ਵਿਚਾਰਦੇ ਨੇ। ਤੇ ਸਾਹਿਬ ਕਹਿੰਦੇ ਸੰਸਾਰ ਦੇ ਵਿੱਚ ਵਿਰਲੇ ਮਨੁੱਖ ਹੁੰਦੇ ਨੇ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦੇ ਨੇ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਵਿਚਾਰਦੇ ਨੇ। ਤੇ ਆਪਾਂ ਜਾਣਦੇ ਹਾਂ ਕਿ ਜੂਨ ਦਾ ਮਹੀਨਾ ਚੱਲਦਾ ਪਿਆ ਤੇ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਹੈ ਤੇ ਸਾਨੂੰ ਉਹ ਘੱਲੂਘਾਰਾ ਚੇਤੇ ਆ ਜਾਂਦਾ ਹੈ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਪਰਿਆ ਸੀ। ਦਾਸ ਨੇ ਕੁਝ ਸਤਰਾਂ ਲਿਖੀਆਂ ਨੇ, ਭੁੱਲਣ ਜੋਗ ਨਾ ਬਖਸ਼ਣ ਜੋਗੇ ਘੱਲੂਘਾਰਾ ਜੀ, ਝੱਲ ਨਾ ਹੋਵੇ ਗੁਰਪ੍ਰੀਤ ਤੇ ਦੁੱਖੜਾ ਭਾਰਾ ਜੀ, ਖੇਮ ਕਰਨੀਆਂ ਅੱਖਰ ਪਾਉਂਦਾ ਖੂਨ ਦੀ ਲਾਲੀ ਦੇ, ਜੂਨ ਚੁਰਾਸੀ ਭੁੱਲਦੇ ਨੇ ਵਾਂਗਰ ਸੰਤਾਲੀ ਦੇ। ਜਿਵੇਂ ਸੰਤਾਲੀ ਦੇ ਵਿੱਚ ਸਾਡੇ ਉੱਤੇ ਕਹਿਰ ਹੋਇਆ ਸੀ, ਵੱਡੇ ਵਡੇਰੇ ਦੱਸਦੇ ਹੁੰਦੇ ਨੇ ਕਿ ਸਾਡੇ ਦੇ ਨਾਲ ਕੀ ਕਹਿਰ ਹੋਇਆ ਸੀ। ਸਾਡਾ ਮੁਲਕ ਜਿਹੜਾ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਸਾਡੇ ਪੰਜਾਬੀਆਂ ਨੂੰ ਆਪਸ ਵਿੱਚ ਪਾੜਾ ਪਾ ਦਿੱਤਾ ਗਿਆ ਸੀ, ਸਾਡੇ ਵਿੱਚ ਈਰਖਾ ਭਰ ਦਿੱਤੀ ਗਈ ਸੀ, ਜਿਹੜੀ ਈਰਖਾ ਅੱਜ ਤੱਕ ਨਹੀਂ ਖਤਮ ਹੋਈ। ਅੱਜ ਪੱਗ ਵਾਲਾ ਪੱਗ ਵਾਲੇ ਤੋਂ ਡਰਦਾ ਪਿਆ। ਕਿਉਂ ਡਰਦਾ ਪਿਆ? ਕਿਉਂਕਿ ਅੱਜ ਪੱਗ ਵਾਲਾ ਹੀ ਪੱਗ ਵਾਲੇ ਨੂੰ ਮਾਰਦਾ ਪਿਆ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਕਹਿੰਦਾ ਨਾ ਸਾਨੂੰ ਤਲਵਾਰਾਂ ਤੋਂ ਡਰ ਲੱਗਦਾ, ਨਾ ਸਾਨੂੰ ਤੀਰਾਂ ਤੋਂ ਡਰ ਲੱਗਦਾ, ਤੇ ਡਰ ਕਿਹਦੇ ਤੋਂ ਲੱਗਣ ਦਿਆ? ਅੱਜ ਸਕੇ ਯਾਰ ਤੋਂ ਲੱਗਣ ਦਿਆ।
ਤੇ ਡਰ ਕਿਉਂ ਲੱਗਣ ਦਿਆ? ਕਿਉਂਕਿ ਉਹਨੂੰ ਪਤਾ ਹੁੰਦਾ ਯਾਰ ਕਿੱਦਾਂ ਯਾਰ ਮਾਰ ਕਰ ਦਿੰਦਾ ਆ। ਕਈ ਲੋਕ ਕਹਿ ਦਿੰਦੇ ਨੇ ਕਿ ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਕੌਣ ਹੈ? ਕੋਈ ਕਹਿੰਦਾ ਫਲਾਨਾ ਤੇ ਕੋਈ ਕਹਿੰਦਾ ਢਿੰਗਣਾ। ਤੇ ਇੱਥੇ ਮੇਰੀ ਸੋਚ ਕਹਿੰਦੀ ਆ, ਮੇਰੀ ਵਿਚਾਰ ਇਹ ਕਹਿੰਦੀ ਆ, ਸਭ ਤੋਂ ਵੱਡਾ ਦੁਸ਼ਮਣ ਤੁਹਾਡਾ ਯਾਰ ਹੈ, ਕਿਉਂਕਿ ਉਸ ਨੂੰ ਨਬਜ਼ ਤੁਹਾਡੀ ਪਤਾ ਹੁੰਦੀ ਆ ਕਿ ਇਸ ਨੂੰ ਕਿੱਦਾਂ ਧਾਕ ਲਾਉਣੀ ਆ, ਇਸ ਨੂੰ ਕਿੱਦਾਂ ਮਾਰਨਾ। ਇਸੇ ਤਰ੍ਹਾਂ ਸਾਡੇ ਨਾਲ ਉੱਨੀ ਸੌ ਸੰਤਾਲੀ ਦੇ ਵਿੱਚ ਹੋਇਆ ਸੀ। ਸਾਡਾ ਜਿਹੜਾ ਭਾਰਤ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਪਾਕਿਸਤਾਨ ਵੱਖਰਾ ਰਹਿ ਗਿਆ ਤੇ ਇਹ ਜਿਹੜਾ ਛੋਟਾ ਜਿਹਾ ਦੇਸ਼ ਸਾਨੂੰ ਦੇ ਦਿੱਤਾ ਗਿਆ। ਤੇ ਜਦੋਂ ਜੂਨ ਚੁਰਾਸੀ ਚੜ੍ਹਦਾ ਹੈ, ਜੂਨ ਦਾ ਮਹੀਨਾ ਚੜ੍ਹਦਾ ਹੈ, ਤੇ ਸਾਨੂੰ ਘੱਲੂਘਾਰਾ ਚੇਤੇ ਆ ਜਾਂਦਾ। ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰੇ ਨੇ। ਪਹਿਲਾ ਘੱਲੂਘਾਰਾ ਵਾਪਰਿਆ ਸੀ ਸੰਨ ਸਤਾਰਾਂ ਸੌ ਛਿਆਲੀ ਦੇ ਵਿੱਚ, ਜਿਹੜਾ ਸਾਨੂੰ ਕਦੇ ਨਹੀਂ ਭੁੱਲ ਸਕਦਾ। ਦੂਸਰਾ ਘੱਲੂਘਾਰਾ ਵਾਪਰਿਆ ਸੀ ਸੰਨ ਸਤਾਰਾਂ ਸੌ ਬਾਹਠ ਦੇ ਵਿੱਚ ਕੁੱਪ ਹਿਰੜੇ ਦੇ ਵਿੱਚ, ਜਿਹੜਾ ਸਾਨੂੰ ਕਦੇ ਨਹੀਂ ਭੁੱਲ ਸਕਦਾ। ਸੰਨ ਉੱਨੀ ਸੌ ਛਿਆਲੀ ਦੇ ਵਿੱਚ ਵਾਪਰਿਆ ਸੀ ਕਾਹਨੂੰਵਾਲ ਦੇ ਛੰਬਾਂ ਦੇ ਵਿੱਚ, ਜਿਹਦੇ ਵਿੱਚ ਕਈ ਹਜ਼ਾਰ ਸਿੱਖ ਤੇ ਸਿੰਘਣੀਆਂ ਸ਼ਹੀਦ ਹੋਏ ਸਨ। ਤੇ ਤੀਸਰਾ ਘੱਲੂਘਾਰਾ ਇਹ ਆ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਪਰਿਆ ਸੀ। ਵਿਦਵਾਨ ਲਿਖਦੇ ਨੇ ਕਿ ਚਾਲੀ ਚਾਲੀ ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਆ ਇਸ ਦੇ ਵਿੱਚ ਸਿੱਖ, ਸਿੰਘਣੀਆਂ ਤੇ ਛੋਟੇ ਛੋਟੇ ਬੱਚੇ ਮਾਰੇ ਗਏ ਸਨ। ਜਦੋਂ ਪੰਜਾਬ ਪੁਲਿਸ ਨੇ ਜਾਂ ਕਿਸੇ ਫੌਜ ਨੇ ਇਹ ਸਾਰੀ ਜਿਹੜੀ ਦਰਬਾਰ ਸਾਹਿਬ ਦੀ ਤਫਤੀਸ਼ ਕੀਤੀ ਸੀ, ਕਿਸੇ ਵਿਦਵਾਨ ਨੇ ਕਵਿਤਾ ਕਿਤਾਬ ਲਿਖੀ ਸੀ ਤੇ ਉਹ ਕਹਿੰਦਾ ਸੀ ਕਿ ਕਹਿੰਦਾ ਕਿ ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਆ, ਜਿਹੜੇ ਵੀ ਬੋਤਲ ਦੇ ਨਾਲ ਦੁੱਧ ਪੀਂਦੇ ਨੇ, ਕਹਿੰਦਾ ਡੇਢ ਲੱਖ ਤੋਂ ਵੱਧ ਜਿਹੜੀ ਬੋਤਲ ਲੱਭੀ ਸੀ ਉੱਥੋਂ, ਡੇਢ ਲੱਖ ਤੋਂ ਵੱਧ। ਤੇ ਇਹਦੇ ਤੋਂ ਅੰਦਾਜ਼ਾ ਲਾ ਸਕਦੇ ਹਾਂ ਆਪਾਂ ਕਿ ਉੱਥੇ ਕਿੰਨੇ ਬੱਚੇ ਹੋਣਗੇ। ਜੇ ਡੇਢ ਲੱਖ ਤੋਂ ਵੱਧ ਜਿਹੜੇ ਆ ਬੱਚੇ ਹੋ ਸਕਦੇ ਤੇ ਉੱਥੇ ਸੰਗਤਾਂ ਕਿੰਨੀਆਂ ਹੋਣਗੀਆਂ। ਪਹਿਲੀ ਜੂਨ ਨੂੰ ਆਪਾਂ ਸਰਵਣ ਕੀਤਾ ਕਿ ਸਾਡੇ ਉੱਤੇ ਕੀ ਕਹਿਰ ਹੋਇਆ, ਦਰਬਾਰ ਸਾਹਿਬ ਨੂੰ ਘੇਰਾ ਪੈ ਜਾਂਦਾ ਹੈ। ਇਹ ਚੈੱਕ ਕਰਨ ਵਾਸਤੇ ਫਾਇਰਿੰਗ ਕੀਤੀ ਜਾਂਦੀ ਹੈ ਕਿ ਅੰਦਰ ਜਿਹੜਾ ਕਿੰਨੇ ਖਾੜਕੂ ਬੈਠੇ ਨੇ, ਸੰਗਤ ਕਿਹੜੀ ਕਿਹੜੀ ਬੈਠੀ ਆ, ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਨੇ। ਉਹਨਾਂ ਨੇ ਜਿਹੜੀ ਦੁਪਹਿਰ ਦੋ ਵਜੇ ਫਾਇਰਿੰਗ ਸ਼ੁਰੂ ਕੀਤੀ, ਦੋ ਵਜੇ ਫਾਇਰਿੰਗ ਕੀਤੀ ਤੇ ਤਕਰੀਬਨ ਰਾਤ ਸਾਢੇ ਅੱਠ ਸੱਤ ਵਜੇ ਤਕਰੀਬਨ ਚੱਲਦੀ ਰਹੀ।
ਵਿਦਵਾਨ ਲਿਖਦੇ ਨੇ ਕਿ ਸੱਤ ਅੱਠ ਘੰਟੇ ਜਿਹੜੀ ਫਾਇਰਿੰਗ ਚੱਲਦੀ ਰਹੀ, ਜਿਸ ਦੇ ਵਿੱਚ ਗਿਆਰਾਂ ਸਿੰਘ ਸ਼ਹੀਦ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਸਿੰਘ ਹੁੰਦਾ ਭਾਈ ਮਹਿੰਗਾ ਸਿੰਘ, ਦੂਸਰਾ ਸਿੰਘ ਹੈ ਭਾਈ ਰਾਮ ਸਿੰਘ। ਭਾਈ ਮਹਿੰਗੇ ਦਾ ਸੰਸਕਾਰ ਜਿਹੜਾ ਮੰਜੀ ਹਾਲ ਦੇ ਕੋਲ ਕੀਤਾ ਜਾਂਦਾ ਹੈ, ਵਾਹਿਗੁਰੂ ਮਾਫ ਕਰਨਾ, ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਕੀਤਾ ਜਾਂਦਾ ਹੈ। ਤੇ ਭਾਈ ਰਾਮ ਸਿੰਘ ਦਾ ਸੰਸਕਾਰ ਜਿਹੜਾ ਉਹ ਲੰਗਰ ਹਾਲ ਦੇ ਕੋਲ ਕੀਤਾ ਜਾਂਦਾ ਹੈ। ਤੇ ਕੁਝ ਹੋਰ ਵੀ ਸਿੰਘ ਸ਼ਹੀਦ ਹੋਏ ਜਾਂ ਹੋਏ ਸਨ, ਜਿਨ੍ਹਾਂ ਦੇ ਇਤਿਹਾਸ ਦੇ ਵਿੱਚ ਨਾਮ ਜਿਹੜੇ ਨਹੀਂ ਮਿਲਦੇ ਨੇ, ਤੇ ਉਹਨਾਂ ਦੇ ਪਰਿਵਾਰ ਉਹਨਾਂ ਦੀਆਂ ਲੋਥਾਂ ਪਛਾਣ ਕੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਲੈ ਜਾਂਦੇ ਨੇ, ਤੇ ਜਿਹੜੇ ਜ਼ਖਮੀ ਹੋਏ ਸਨ ਤੇ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ। ਦੋ ਤਰੀਕ ਨੂੰ, ਦੋ ਜੂਨ ਨੂੰ ਕੱਲ੍ਹ ਵਾਲੇ ਦਿਨ ਆਪਾਂ ਸਰਵਣ ਕੀਤਾ, ਭਾਈ ਮਹਿੰਗਾ ਸਿੰਘ ਦਾ ਸੰਸਕਾਰ ਹੁੰਦਾ ਹੈ ਤੇ ਭਾਈ ਰਾਮ ਸਿੰਘ ਦਾ ਸੰਸਕਾਰ ਹੁੰਦਾ ਹੈ। ਤੇ ਸਾਡੇ ਤਕਰੀਬਨ ਕੱਲ੍ਹ ਦੇ ਆਪਾਂ ਸਰਵਣ ਕੀਤਾ ਕਿ ਸਾਢੇ ਅੱਠ ਵਜੇ ਇੰਦਰਾ ਗਾਂਧੀ ਦੂਰਦਰਸ਼ਨ ਤੇ ਆਉਂਦੀ ਆ, ਦੂਰਦਰਸ਼ਨ ਜਲੰਧਰ ਦੇ ਚੈਨਲ ਤੇ ਆਉਂਦੀ ਆ, ਆ ਕੇ ਸੰਗਤਾਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਸੰਬੋਧਨ ਹੋ ਕੇ ਕਹਿੰਦੀ ਆ ਕਿ ਮੈਂ ਪੰਜਾਬ ਦੇ ਵਿੱਚ ਅਸ਼ਾਂਤੀ ਲਿਆਉਣੀ ਆ। ਇੱਕ ਬੰਨੇ ਉਸਨੇ ਗੁਪਤ ਮੀਟਿੰਗ ਵੀ ਰੱਖ ਲਈ ਆ ਕਿ ਜਿੰਨੇ ਵੀ ਹੈਗੇ ਸਾਰੇ ਖਾੜਕੂ ਜਿਹੜਾ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਕਰੋ, ਜਿੰਨਾ ਹੋ ਸਕਦਾ ਨੁਕਸਾਨ ਕਰੋ। ਤੇ ਅੱਜ ਤੇ ਤਿੰਨ ਜੂਨ, ਤਿੰਨ ਜੂਨ ਨੂੰ ਜਿਹੜਾ ਕਰਫਿਊ ਲੱਗਾ ਹੋਇਆ, ਕਰਫਿਊ ਲੱਗਾ ਹੋਇਆ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਅੱਜ ਸ਼ਹੀਦੀ ਦਿਨ ਸੀ। ਅੱਜ ਦੇ ਦਿਨ ਸ਼ਹੀਦੀ ਸਿੰਘ ਸਿੰਘ ਸ਼ਹੀਦੀ ਸੀ, ਤੇ ਜਦੋਂ ਸ਼ਹੀਦੀ ਆਈ ਸੀ ਤੇ ਇਹਨਾਂ ਦਾ ਇਹ ਰੁਤਬਾ ਸੀ, ਇਹ ਮੰਨਣਾ ਸੀ ਕਿ ਸ਼ਹੀਦੀ ਵਾਲੇ ਦਿਨ ਜਿਹੜਾ ਸੰਗਤਾਂ ਜਿਹੜੀਆਂ ਹਜ਼ਾਰਾਂ ਸੰਗਤਾਂ ਦਾ ਇੱਥੇ ਇਕੱਠ ਲਵੇਗਾ ਤੇ ਫਿਰ ਅਸੀਂ ਹਮਲਾ ਕਰ ਦੇਵਾਂਗੇ। ਇਹ ਕੁਲਦੀਪ ਬਰਾੜ ਜਿਹੜਾ ਆਪਣੀ ਕਿਤਾਬ ਦੇ ਵਿੱਚ ਵੀ ਲਿਖਦਾ ਪਿਆ, ਕੁਲਦੀਪ ਬਰਾੜ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ ਕਿ ਅਸੀਂ ਰਣਨੀਤੀ ਬਣਾਈ ਹੋਈ ਸੀ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦੇ ਵਾਲੇ ਦਿਨ ਅਸੀਂ ਕਰਫਿਊ ਲਾ ਦੇਵਾਂਗੇ। ਕਹਿੰਦੇ ਕਿ ਜਦੋਂ ਕਰਫਿਊ ਖੋਲ੍ਹ ਦਿੱਤਾ ਗਿਆ, ਥੋੜ੍ਹੀ ਜਿਹੀ ਢਿੱਲ ਕਰ ਦਿੱਤੀ ਗਈ, ਹਜ਼ਾਰਾਂ ਸੰਗਤਾਂ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲੱਗ ਪਈਆਂ। ਜਦੋਂ ਸੰਗਤਾਂ ਅੰਦਰ ਆਈਆਂ, ਕੋਈ ਗੁਰਬਾਣੀ ਪੜ੍ਹ ਕੇ, ਕੋਈ ਕੀਰਤਨ ਕਰਕੇ, ਕੋਈ ਦਰਸ਼ਨ ਮੇਲੇ ਕਰਕੇ ਜਿਹੜਾ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਾ ਪਿਆ ਸੀ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ, ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੇ ਨਹੀਂ ਕਦੇ ਜਨਾਨੀਆਂ ਤੇ, ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ, ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਖੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ, ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ ਠੋਕਰ ਮਾਰਦੇ ਨੂੰ ਪ੍ਰਧਾਨੀਆਂ ਤੇ। ਕਿਉਂਕਿ ਸੰਤ ਮਹਾਂਪੁਰਸ਼ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਕਰਿਆ ਕਰਦੇ ਸਨ।
ਉਹ ਕਿਹਾ ਕਰਦੇ ਸਨ ਕਿ ਜਦੋਂ ਵੀ ਕੋਈ ਫੌਜ ਉਹਨਾਂ ਦੇ ਉੱਤੇ ਟਾਕਰਾ ਕਰਦੀ ਸੀ ਜਾਂ ਉਹਨਾਂ ਦੇ ਨਾਲ ਕੋਈ ਜ਼ੁਲਮ ਕਰਨ ਵਾਸਤੇ ਕਰਦੀ ਸੀ ਜਾਂ ਉਹਨਾਂ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਵਿਦਵਾਨ ਲਿਖਦੇ ਨੇ ਕਿ ਉਹਨਾਂ ਨੂੰ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਮਹਾਂਪੁਰਸ਼ਾਂ ਨੇ ਜਿਹੜੀ ਆ ਰਿਸ਼ਵਤ ਜਿਹੜੀ ਠੁਕਰਾ ਦਿੱਤੀ ਸੀ, ਕਿਉਂਕਿ ਜਿਹੜੇ ਖੁਦ ਵਿਕ ਜਾਂਦੇ ਨੇ ਉਹਨਾਂ ਦੀਆਂ ਤਸਵੀਰਾਂ ਨਹੀਂ ਵਿਕਦੀਆਂ ਤੇ ਜਿਹੜੇ ਨਹੀਂ ਵਿਕਦੇ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ। ਤੇ ਅੱਜ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰਾਂ ਤੋਂ ਥਰ ਥਰ ਕੰਬਦੇ ਨੇ, ਥਰ ਥਰ ਕੰਬਦੇ ਨੇ ਤਸਵੀਰਾਂ ਤੋਂ, ਕਿਉਂਕਿ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ। ਉਹ ਸੱਚ ਦੇ ਪਹਿਰੇ ਦੇ ਉੱਤੇ ਚੱਲੇ ਨੇ, ਉਹ ਪ੍ਰਧਾਨਗੀ ਦੇ ਵਿੱਚ ਨਹੀਂ ਪਏ ਨੇ। ਅੱਜ ਕੱਲ੍ਹ ਦੇਖੀਦਾ ਗੁਰੂ ਘਰਾਂ ਦੇ ਵਿੱਚ ਪ੍ਰਧਾਨਗੀ ਦੇ ਪਿੱਛੇ ਲੜਾਈਆਂ ਹੁੰਦੀਆਂ ਨੇ। ਕੱਲ੍ਹ ਇੱਕ ਨੌਜਵਾਨ ਗੱਭਰੂ ਦਾਸ ਦੇ ਕੋਲ ਆਇਆ, ਕਹਿਣ ਲੱਗਾ ਕਿ ਮੈਂ ਚੁਪਹਿਰਾ ਕੱਟਣ ਵਾਸਤੇ ਜਿਹੜਾ ਸ਼ਹੀਦਾਂ ਸਾਹਿਬ ਦੇ ਉੱਤੇ ਜਾਣਾ। ਉਸ ਨੌਜਵਾਨ ਗੱਭਰੂ ਦੀ ਦਾੜ੍ਹੀ ਜਿਹੜੀ ਕੱਟੀ ਹੋਈ ਹੈ, ਕਹਿੰਦਾ ਕਿ ਮੈਂ ਉੱਥੇ ਚੁਪਹਿਰਾ ਕੱਟਣ ਵਾਸਤੇ ਜਾਣਾ ਤੇ ਉੱਥੇ ਮੇਰੀ ਡਿਊਟੀ ਲੱਗਦੀ ਆ ਕਿ ਸੰਗਤਾਂ ਨੂੰ ਜਿਹੜਾ ਕੰਟਰੋਲ ਕਰਨਾ ਕੰਟਰੋਲ ਕਰਨਾ ਕਿ ਕਹਿੰਦਾ ਕਿ ਇੱਕ ਦਾੜ੍ਹੀ ਵਾਲਾ ਸਿੱਖ ਆਇਆ, ਸ੍ਰੀ ਸਾਹਿਬ ਉੱਤੋਂ ਦੀ ਪਾਇਆ ਤੇ ਆ ਕੇ ਮੈਨੂੰ ਕਹਿਣ ਲੱਗਾ, ਕਹਿੰਦਾ ਕੀ ਕਰਦਾ ਪਿਆ ਇੱਥੇ? ਤੇ ਉਹ ਕਹਿਣ ਲੱਗਾ, ਕਹਿੰਦਾ ਮੈਂ ਕਿਹਾ ਸੀ ਕਿ ਮੈਂ ਇੱਥੇ ਸੇਵਾ ਕਰਨ ਵਾਸਤੇ ਆਇਆ। ਤੇ ਕਹਿਣ ਲੱਗਾ ਤੇਰੇ ਤੇ ਦਾੜ੍ਹੀ ਨਹੀਂ ਹੈਗੀ ਤੇ ਤੂੰ ਇੱਥੇ ਸੇਵਾ ਕਰਨ ਵਾਸਤੇ ਕਿੱਦਾਂ ਸੇਵਾ ਕਰ ਸਕਦਾ? ਅੱਜ ਅਸੀਂ ਖੁਦ ਜਿਹੜੇ ਆ ਨੌਜਵਾਨਾਂ ਨੂੰ ਰੋਕ ਰਹੇ ਹਾਂ, ਕਿਉਂਕਿ ਜੇ ਨੌਜਵਾਨ ਆ ਕੇ ਸੇਵਾ ਕਰਨਗੇ ਤੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਸੇਵਾ ਹੁੰਦੀ ਕੀ ਆ, ਸਿੱਖ ਕੌਣ ਆ, ਸਿੱਖ ਦਾ ਰੁਤਬਾ ਕੀ ਆ। ਤੇ ਅੱਜ ਸਿੱਖਾਂ ਜਿਹੜੇ ਸਿੱਖ ਖੁਦ ਜਿਹੜੇ ਨੇ ਅੰਮ੍ਰਿਤ ਛਕ ਕੇ ਚੋਲੇ ਪਾ ਕੇ ਅੱਜ ਨੌਜਵਾਨਾਂ ਨੂੰ ਰੋਕਦੇ ਪਏ ਨੇ, ਸੇਵਾ ਕਰਨ ਤੋਂ ਰੋਕਦੇ ਪਏ ਨੇ। ਪਰ ਮੇਰਾ ਸਾਹਿਬ ਕਹਿੰਦਾ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਾਡੀ ਹਉਮੈ ਤੇ ਆਪ ਨਹੀਂ ਖਤਮ ਹੁੰਦੀ ਪਈ। ਅਸੀਂ ਗੁਰੂ ਘਰ ਵਿੱਚ ਜਾ ਕੇ ਜਿੰਨੇ ਤਮਾਸ਼ੇ ਕਰਦੇ ਹਾਂ, ਮੈਨੂੰ ਨਹੀਂ ਲੱਗਦਾ ਕਿਤੇ ਤਮਾਸ਼ੇ ਹੁੰਦੇ ਹੋਣਗੇ। ਕਦੇ ਮੰਦਿਰ ਦੇ ਵਿੱਚ ਨਹੀਂ ਦੇਖਿਆਗਾ ਕਿ ਉੱਥੇ ਕੋਈ ਲੜਾਈ ਲੜਾਈ ਹੁੰਦੀ ਹੋਵੇ, ਕਦੇ ਮਸਜਿਦ ਦੇ ਵਿੱਚ ਨਹੀਂ ਦੇਖਿਆ ਕਿ ਉੱਥੇ ਲੜਾਈ ਹੁੰਦੀ ਹੈ, ਕਦੇ ਪੀਰ ਦੀ ਜਗ੍ਹਾ ਤੇ ਨਹੀਂ ਦੇਖਿਆ ਕਦੇ ਲੜਾਈ ਹੁੰਦੀ ਆ। ਮੇਰੇ ਗੁਰੂ ਘਰ ਦੀ ਕਿਸਮਤ ਕਿਉਂ ਇੰਨੀ ਮਾੜੀ ਹੈ? ਸਾਡੇ ਸਿੱਖ ਕੌਮ ਨੂੰ ਕਿਹੜੀ ਚੀਜ਼ ਚੁੱਭਦੀ ਪਈ ਆ, ਕਿਹੜੀ ਚੀਜ਼ ਅੰਦਰ ਲੜਦੀ ਪਈ ਆ ਕਿ ਜਿੰਨਾ ਚਿਰ ਇਹ ਲੜ ਨਾ ਲੈਣ, ਜਿੰਨਾ ਚਿਰ ਇੱਕ ਦੂਜੇ ਦੀਆਂ ਪੱਗਾਂ ਨਾ ਲੈ ਜਾਣ, ਓਨਾ ਚਿਰ ਇਹਨਾਂ ਨੂੰ ਚੈਨ ਕਿਉਂ ਨਹੀਂ ਆਉਂਦਾ? ਸਾਡੀ ਕੌਮ ਕਿਹੜੇ ਰਾਹ ਤੇ ਚੱਲਦੀ ਪਈ ਆ? ਇਹ ਕੌਮ ਯੋਧੇ ਸੂਰਮਿਆਂ ਦੀ ਕੌਮ ਸੀ, ਯੋਧੇ ਕੌਮ ਸੂਰਮਿਆਂ ਦੀ, ਤੇ ਅੱਜ ਇਹ ਜਨਾਨੀਆਂ ਬਣ ਕੇ ਰਹਿ ਗਏ ਨੇ। ਤੇ ਮਹਾਂਪੁਰਸ਼ ਇੱਕ ਗੱਲ ਕਰਿਆ ਕਰਦੇ ਹੁੰਦੇ ਸਨ, ਕਹਿੰਦੇ ਕਿ ਜੇ ਤੁਹਾਡੇ ਦੇ ਵਿੱਚ ਅਣਖ ਮੁੱਕ ਗਈ ਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਇਆ ਕਰੋ ਤੇ ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਸਾਨੂੰ ਜਨਾਨੀਆਂ ਬਣਾ ਦੇ, ਕਿਉਂਕਿ ਮਰਦਾਂ ਵਾਲੇ ਸਾਡੇ ਕੋਲ ਕੰਮ ਨਹੀਂ ਹੈਗੇ ਨੇ। ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੱਲ ਕਰਿਆ ਕਰਦੇ ਸਨ, ਇਹ ਇਤਿਹਾਸ ਦੇ ਵਿੱਚ ਵੀ ਮੌਜੂਦ ਆ।
ਸੁਖਪ੍ਰੀਤ ਸਿੰਘ ਉਦੋਂ ਨੇ ਇਹ ਕਿਤਾਬ ਦੇ ਵਿੱਚ ਲਿਖਿਆ ਹੋਇਆ, ਉੱਨੀ ਸੌ ਚੁਰਾਸੀ ਉਹਨਾਂ ਦੀ ਕਿਤਾਬ, ਤੇ ਉਹਨਾਂ ਨੇ ਵਿੱਚ ਲਿਖਿਆ ਹੋਇਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਗੱਲ ਕਰਿਆ ਕਰਦੇ ਸਨ ਤੇ ਜਿਹੜਾ ਅੰਮ੍ਰਿਤ ਨਹੀਂ ਛਕਦਾ ਹੁੰਦਾ ਸੀ ਤੇ ਉਹਨਾਂ ਨੂੰ ਇੱਕ ਮਿਹਣਾ ਜਿਹਾ ਮਾਰ ਕੇ ਕਹਿੰਦੇ ਹੁੰਦੇ ਸਨ ਕਿ ਜਿਸ ਦੀ ਸ਼ਕਲ ਆਪਦੇ ਪਿਓ ਦੇ ਨਾਲ ਨਾ ਰਲੇ ਉਹਨੂੰ ਕੀ ਕਹਿੰਦੇ, ਇਹ ਆਪ ਭਲੀ ਭਾਂਤ ਜਾਣਦੇ। ਤੇ ਹਜ਼ਾਰਾਂ ਨੌਜਵਾਨ ਗੱਭਰੂ ਜਿਹੜੇ ਆ ਸੰਤ ਜਰਨੈਲ ਸਿੰਘ ਜੀ ਦੀ ਇਹ ਗਾਲ ਸੁਣ ਕੇ ਜਿਹੜਾ ਅੰਮ੍ਰਿਤ ਛਕ ਲੈਂਦੇ ਸਨ, ਕਿਉਂਕਿ ਸੰਤ ਜਰਨੈਲ ਸਿੰਘ ਜੀ ਦਾ ਰੁਤਬਾ ਐਡਾ ਸੀ, ਐਡਾ ਸਾਫ ਨਿਤਨੇਮ ਸੀ, ਇੱਕ ਸੌ ਅੱਠ ਅੱਠ ਜਪਜੀ ਸਾਹਿਬ ਦੇ ਜਾਪ ਕਰਦੇ ਸਨ। ਪਰ ਅੱਜ ਸਾਡੇ ਕੋਲ ਅੰਮ੍ਰਿਤ ਵੇਲੇ ਉੱਠ ਕੇ ਇੱਕ ਜਪਜੀ ਦਾ ਜਾਪ ਨਹੀਂ ਹੁੰਦਾ ਤੇ ਇੱਕ ਸੌ ਅੱਠ ਪੜ੍ਹਨ ਦੀ ਬੜੀ ਦੂਰ ਦੀ ਗੱਲ ਆ। ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਬੁਰਾ ਕੰਮ ਕਰਨਾ ਹੋਵੇ, ਚੁਗਲੀਆਂ ਕਰਨੀਆਂ ਹੋਣ, ਨਿੰਦਿਆ ਕਰਨੀ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਸਿਰਫ ਇੱਕ ਕੰਮ ਸਮਾਂ ਨਹੀਂ ਹੈਗਾ ਸਾਡੇ ਕੋਲ, ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਅੱਜ ਕੀ ਦੇਖੀਦਾ, ਕਈ ਗੁਰੂ ਘਰਾਂ ਦੇ ਵਿੱਚ ਮੈਂ ਇੱਥੋਂ ਤੱਕ ਦੇਖਿਆ, ਦਾਸ ਇੱਕ ਗੁਰੂ ਘਰ ਦੇ ਵਿੱਚ ਗਿਆ ਸੀ, ਮਾਫ ਕਰਨਾ ਲਾਈਵ ਚੱਲਦਾ ਪਿਆ, ਗੁਰੂ ਘਰ ਦੇ ਵਿੱਚ ਗਿਆ, ਉੱਥੇ ਕਥਾ ਦੇ ਵਾਸਤੇ ਦਾਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ। ਦਾਸ ਉੱਥੇ ਪਹੁੰਚਿਆ, ਕਥਾ ਕੀਤੀ, ਵਿਸਾਖੀ ਵਾਲਾ ਦਿਨ ਸੀ, ਕਥਾ ਕੀਤੀ ਤੇ ਬਾਅਦ ਵਿੱਚ ਇੱਕ ਪਤਾ ਨਹੀਂ ਕਿਹੜਾ ਚੋਲੇ ਵਾਲਾ ਸੀ, ਆਪਣੇ ਆਪ ਨੂੰ ਟਕਸਾਲੀ ਸਿੰਘ ਕਹਾਉਂਦਾ ਸੀ, ਉਹ ਉੱਠ ਕੇ ਦਾਸ ਦੀ ਜਿਹੜੀ ਬਦਨਾਮੀ ਕਰਨ ਲੱਗ ਪਿਆ। ਅੱਜ ਕੱਲ੍ਹ ਸਾਡੇ ਕੋਲ ਇਹ ਕੰਮ ਚੱਲਦਾ ਪਿਆ। ਪਹਿਲੀ ਗੱਲ ਤਾਂ ਕਿਸੇ ਪ੍ਰਚਾਰਕ ਸਿੰਘ ਨੂੰ, ਕਿਸੇ ਬੁਲਾਰੇ ਸਿੰਘ ਨੂੰ ਆਪਣੇ ਗੁਰੂ ਘਰ ਵਿੱਚ ਨਾ ਬੁਲਾਓ, ਤੇ ਜੇ ਬੁਲਾ ਲਿਆ ਫਿਰ ਉਹਦੀ ਵਿਚਾਰ ਸੁਣੋ। ਇੱਕ ਬੰਨੇ ਤੁਸੀਂ ਉਸ ਦੀ ਵਿਚਾਰ ਸੁਣਦੇ ਪਏ ਜੇ, ਇੱਕ ਪਿੱਛੇ ਉਸ ਦੀ ਪਿੱਠ ਦੇ ਪਿੱਛੇ ਬਦਨਾਮੀ ਕਰਦੇ ਪਏ। ਇਹ ਕਿਹੜੇ ਇਤਿਹਾਸ ਦੇ ਵਿੱਚ ਲਿਖਿਆ, ਕਿਹੜੀ ਮਰਿਆਦਾ ਦੇ ਵਿੱਚ ਲਿਖਿਆ ਕਿ ਸਾਨੂੰ ਇਹ ਕਰਨ ਵਾਸਤੇ ਇਹ ਸਿੱਖ ਦਾ ਰੁਤਬਾ ਨਹੀਂ ਸੀ, ਅੱਜ ਸਿੱਖ ਦਾ ਰੁਤਬਾ ਇਹ ਬਣ ਗਿਆ। ਸਾਨੂੰ ਗੁਰੂ ਸਾਹਿਬ ਜੀ ਨੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਿਆ ਸੀ ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਹ ਉਤ ਕਦੇ ਨਾ ਡੋਲੇ ਜਿਸ ਰਾਖੈ ਸਿਰਜਣਹਾਰ। ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਭ ਤੋਂ ਵੱਡਾ ਦਾਤਾ, ਜਿਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ, ਜਿਸ ਦਾ ਰੁਤਬਾ ਕੋਈ ਨਹੀਂ ਪ੍ਰਾਪਤ ਕਰ ਸਕਦਾ। ਦੁਨੀਆ ਦੇ ਵਿੱਚ ਜਿੰਨਾ ਲੋਕੀ ਆਪਣੇ ਆਪ ਨੂੰ ਰੱਬ ਕਹੀ ਜਾਣ, ਆ ਚੋਲੇ ਵਾਲੇ ਸਾਧੂ ਜਿਹੜੇ ਆਪਣੇ ਆਪ ਨੂੰ ਰੱਬ ਕਹਾਉਂਦੇ ਨੇ, ਆਪਣੇ ਆਪ ਨੂੰ ਮੱਥੇ ਟਿਕਾਉਂਦੇ ਨੇ, ਉਹ ਅਕਾਲ ਪੁਰਖ ਪਰਮਾਤਮਾ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸਭ ਤੋਂ ਵੱਡਾ ਦਾਤਾ ਹੈ ਤੇ ਜਿਸ ਦੀ ਬਰਾਬਰੀ ਦੁਨੀਆ ਦੇ ਵਿੱਚ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਸਕਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸਭ ਤੋਂ ਵੱਡਾ ਦਾਤਾ ਹੈ, ਉਸ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਸਾਧੂ ਸੰਤਾਂ ਮਹਾਂਪੁਰਸ਼ਾਂ ਨੂੰ ਮਿਲੀਦਾ ਤੇ ਮਹਾਂਪੁਰਸ਼ ਵੀ ਸਾਨੂੰ ਇਹੋ ਸਿਖਾਉਂਦੇ ਹੁੰਦੇ ਨੇ ਕਿ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੋ, ਬੰਦੇ ਦੇ ਨਾਲ ਨਾ ਜੁੜੋ। ਅੱਜ ਜਿਹੜਾ ਨੌਜਵਾਨ ਜਿਹੜਾ ਬੰਦੇ ਦੇ ਨਾਲ ਜੁੜ ਗਿਆ, ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਘੇਰ ਲਿਆ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ ਘੇਰ ਲਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਫਿਰ ਇਕੱਲੇ ਰਹਿ ਗਏ। ਸਾਨੂੰ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਸੀ। ਸੰਨ ਸਤਾਰਾਂ ਸੌ ਅੱਠ ਦੇ ਵਿੱਚ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਜੋਤੀ ਜੋਤ ਦਾ ਸਮਾਂ ਨੇੜੇ ਆਇਆ ਤੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਦਰਜ ਕੀਤੀ। ਪਹਿਲਾਂ ਤੀਹ ਰਾਗ ਸੀ, ਇਕੱਤੀਵਾਂ ਰਾਗ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੁਰਬਾਣੀ ਦਰਜ ਕਰਕੇ ਸਾਹਿਬ ਨੇ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਕੇ ਜਿਸ ਨੂੰ ਗਿਆਨੀ ਗਿਆਨ ਸਿੰਘ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਗੁਰੂ ਮੰਨਿਆ? ਨਹੀਂ ਮੰਨਿਆ। ਮੈਨੂੰ ਨਹੀਂ ਲੱਗਦਾ ਕੋਈ ਗੁਰੂ ਮੰਨਦਾ ਪਿਆ। ਅੱਜ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਈਰਖਾ ਬਾਰੀ ਸਾਡੇ ਕੋਲ ਜ਼ਿਆਦਾ ਰਹਿ ਗਈ। ਕੋਈ ਕਈ ਆਉਂਦੇ ਨੇ ਆ ਕੇ ਰੁਮਾਲੇ ਚੈੱਕ ਕਰਦੇ ਨੇ ਕਿ ਰੁਮਾਲਾ ਪੁੱਠਾ ਲੱਗਾ ਕਿ ਸਿੱਧਾ ਲੱਗਾ, ਕੋਈ ਆ ਕੇ ਵੇਖਦਾ ਕਿ ਪੱਖਾ ਕਿੱਧਰ ਨੂੰ ਲੱਗਾ, ਕੋਈ ਵੇਖਦਾ ਕਿ ਚਾਦਰ ਕਿੱਧੀ ਆ। ਬਸ ਅਸੀਂ ਸੇਵਾ ਨਹੀਂ ਕਰ ਸਕਦੇ, ਨੁੱਕਾ ਟੋਕੀ ਸਾਡੇ ਕੋਲ ਜਿੰਨੀ ਮਰਜ਼ੀ ਕਰਾ ਲਓ। ਕਬੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੈ ਕੋਈ। ਕਿ ਜਦੋਂ ਸਤ ਸੰਗਤ ਵਿੱਚ ਕਰਨ ਵਾਸਤੇ ਆਉਣਾ ਹੈ, ਉਦੋਂ ਸਾਡੇ ਕੋਲ ਇਹ ਰੁਤਬਾ ਹੋਣਾ ਚਾਹੀਦਾ ਕਿ ਅਸੀਂ ਸਤ ਸੰਗਤ ਕਰਨ ਵਾਸਤੇ ਆਏ ਹਾਂ ਤੇ ਅਸੀਂ ਸਤ ਸੰਗਤ ਕਰਨੀ ਆ। ਅਸੀਂ ਜਿੰਨਾ ਕਿ ਈਰਖਾ ਬਾਰੀ ਸਾਡੇ ਕੋਲ ਜ਼ਿਆਦਾ ਰਹਿ ਗਈ ਹੈ, ਨੁੱਕਾ ਟੋਕੀ ਜ਼ਿਆਦਾ ਰਹਿ ਗਈ ਹੈ। ਰੁਮਾਲੇ ਚੈੱਕ ਕਰਨ ਵਾਸਤੇ ਆਉਂਦੇ ਹਾਂ, ਰੁਮਾਲਾ ਸਿੱਧਾ ਲੱਗਾ ਕਿ ਪੁੱਠਾ ਲੱਗਾ, ਕਿ ਜਿਹੜਾ ਰੁਮਾਲੇ ਦੇ ਕੋਲ ਜਿਹੜਾ ਬਾਪੂ ਬੈਠਾ ਉਹਦੀ ਆਪਾਂ ਵਿਚਾਰ ਨਹੀਂ ਸੁਣੀ, ਉਹਦੀ ਕਦੀ ਗੁਰਬਾਣੀ ਨਹੀਂ ਪੜ੍ਹੀ ਕਿ ਸਾਨੂੰ ਗੁਰਬਾਣੀ ਕੀ ਕਹਿੰਦੀ ਪਈ ਹੈ। ਅੱਜ ਸਾਡੇ ਵਾਸਤੇ ਸਿੱਖ ਕੌਮ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ। ਅੱਜ ਸਾਡੇ ਬੱਚਿਆਂ ਨੂੰ ਕੋਈ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਗੁਰਮਤਿ ਸਿਖਲਾਈ ਕੈਂਪ ਚੱਲਦਾ ਪਿਆ, ਸਿਖਲਾਈ ਕੈਂਪ ਚੱਲਦਾ ਪਿਆ, ਇਹਦੇ ਵਿੱਚ ਦੱਸ ਰਿਆਂ ਨੂੰ ਕੁਝ ਇਹੋ ਜਿਹੇ ਬੱਚੇ ਮਿਲੇ ਨੇ, ਉਹ ਆ ਕੇ ਜਿਹੜਾ ਖੁਦ ਕਹਿੰਦੇ ਨੇ ਕਿ ਸਾਡੇ ਜਿਹੜੇ ਮਾਂ ਪਿਓ ਜਿਹੜੇ ਆ ਸਾਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੰਦੇ ਗੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕੋਈ ਜਾਣਕਾਰੀ ਨਹੀਂ ਦਿੰਦੇ ਗੇ। ਇੱਕ ਬੱਚਾ ਤਾਂ ਸਾਡੇ ਕੋਲ ਕੱਲ ਆਇਆ, ਛੋਟਾ ਜਿਹਾ ਬੱਚਾ, ਉਹ ਆ ਕੇ ਰੋਣ ਲੱਗ ਪਿਆ, ਕਹਿਣ ਲੱਗ ਪਿਆ ਕਿ ਕੱਲ ਮੇਰੀ ਜਿਹੜੀ ਮਾਤਾ ਜਿਹੜੀ ਕਹਿੰਦਾ ਮੈਨੂੰ ਘਰ ਦੇ ਵਿੱਚ ਸਿਖਾਉਂਦੀ ਨਹੀਂ ਗੀ।
ਕਿਉਂਕਿ ਮਾਂ ਦਾ ਪਚਾਸੀ ਪਰਸੈਂਟ ਅਸਰ ਜਿਹੜਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ ਆ। ਇਹ ਮਾਂ ਦੇ ਉੱਤੇ ਡਿਪੈਂਡ ਕਰਦਾ ਕਿ ਬੱਚੇ ਨੂੰ ਕੀ ਬਣਾਉਣਾ, ਚੋਰ ਬਣਾਉਣਾ, ਡਾਕੂ ਬਣਾਉਣਾ ਕਿ ਚੰਗਾ ਇਨਸਾਨ ਬਣਾਉਣਾ, ਕਿਉਂਕਿ ਪਚਾਸੀ ਪਰਸੈਂਟ ਅਸਰ ਜਿਹੜਾ ਬੱਚੇ ਦੇ ਉੱਤੇ ਪੈਂਦਾ। ਸਾਰੀ ਦਿਹਾੜੀ ਮਾਂ ਜਿਹੜੀ ਆ ਆਪਣੇ ਬੱਚੇ ਦੇ ਕੋਲ ਰਹਿੰਦੀ। ਮੈਂ ਗੱਲ ਕਰਦਾ ਪਿਆ ਸਾਂ ਅੱਜ ਦੇ ਇਤਿਹਾਸ ਦੀ, ਸੰਨ ਉੱਨੀ ਸੌ ਚੁਰਾਸੀ ਦੀ। ਅੱਜ ਤਿੰਨ ਜੂਨ ਸੀ, ਕਰਫਿਊ ਦੀ ਢਿੱਲ ਦਿੱਤੀ ਗਈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਅੱਜ ਸ਼ਹੀਦੀ ਦਿਨ ਸੀ। ਹਜ਼ਾਰਾਂ ਸੰਗਤਾਂ ਆਈਆਂ, ਦਰਸ਼ਨ ਮੇਲੇ ਕੀਤੇ ਤੇ ਸੱਚਖੰਡ ਦੇ ਉੱਪਰ ਬਣੇ ਜਿਹੜਾ ਗੁਰਮਟ ਬਣਿਆ, ਵਿਦਵਾਨ ਲਿਖਦੇ ਨੇ, ਕੁਝ ਇਤਿਹਾਸਕਾਰ ਲਿਖਦੇ ਨੇ ਤੇ ਕੁਝ ਦਾਸ ਬਜ਼ੁਰਗਾਂ ਨੂੰ ਮਿਲਿਆ। ਉਸ ਸਮੇਂ ਦਾ ਮੁੱਖ ਜਿਹੜਾ ਅਗਵਾ ਭਾਈ ਅਵਤਾਰ ਸਿੰਘ ਯੂ ਐਸ ਏ ਦਾਸ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਦਾਸਰਿਆਂ ਨੂੰ ਕੁਝ ਘਟਨਾਵਾਂ ਦੱਸੀਆਂ ਨੇ। ਕਹਿਣ ਲੱਗੇ ਨੇ ਕਿ ਬੱਤੀ ਤੋਂ ਵੱਧ ਨਿਸ਼ਾਨ ਜਿਹੜੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰੇ ਬਣੇ ਜਿਹੜੇ ਗੁਰਮਟ ਬਣਿਆ ਉਹਨੂੰ ਲੱਗੇ ਹੋਏ ਸਨ। ਕਹਿਣ ਲੱਗੇ ਕਿ ਅਸੀਂ ਦਰਸ਼ਨ ਮੇਲੇ ਕਰਨ ਵਾਸਤੇ ਉੱਥੇ ਗਏ ਸਾਂ, ਹਜ਼ਾਰਾਂ ਸੰਗਤਾਂ ਆਈਆਂ ਸਨ। ਕਹਿਣ ਲੱਗਾ ਕਿ ਅਸੀਂ ਇਸ਼ਨਾਨ ਪਾਣੀ ਕਰਦੇ ਪਏ ਸਾਂ, ਇੱਕ ਡਰਾਈਵਰ ਸਾਡੇ ਕੋਲ ਆਇਆ, ਕਹਿਣ ਲੱਗਾ ਕਿ ਆ ਕੇ ਸਾਨੂੰ ਉਹਨੇ ਕਿਹਾ ਕਿ ਤੁਹਾਨੂੰ ਮਹਾਂਪੁਰਸ਼ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੁਲਾਉਂਦੇ ਪਏ ਨੇ। ਕਹਿੰਦਾ ਅਸੀਂ ਤਿੰਨ ਚਾਰ ਜਾਣੇ ਸਨ, ਕਹਿੰਦਾ ਮੇਰੇ ਨਾਲ ਭਾਈ ਸ਼ਮਸ਼ੇਰ ਸਿੰਘ, ਭਾਈ ਅਰਲੋਕ ਸਿੰਘ, ਕਹਿੰਦਾ ਇਹ ਸਾਡੇ ਮੇਰੇ ਨਾਲ ਸਨ, ਤਿੰਨ ਜਾਣੇ ਇਸ਼ਨਾਨ ਕਰਦੇ ਪਏ ਸਨ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰਲੀ ਛੱਤ ਦੇ ਉੱਤੇ ਮਹਾਂਪੁਰਸ਼ਾਂ ਨੇ ਇੱਕ ਮੀਟਿੰਗ ਰੱਖੀ ਹੋਈ ਸੀ। ਕਹਿੰਦਾ ਮਹਾਂਪੁਰਸ਼ਾਂ ਦੇ ਕੋਲ ਗਏ, ਜਾ ਕੇ ਫਤਿਹ ਦਾ ਜਾਪ ਬੁਲਾਇਆ ਤੇ ਕਹਿੰਦਾ ਉੱਚੀ ਸਾਰੀ ਵਿੱਚ ਕਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਹਿਣ ਲੱਗਾ ਕਿ ਮਹਾਂਪੁਰਸ਼ਾਂ ਨੇ ਫਤਿਹ ਬੁਲਾਈ, ਸਾਰੇ ਬੈਠੇ ਹੋਏ ਸਨ ਤੇ ਮਹਾਂਪੁਰਸ਼ ਜਿਹੜੇ ਆ ਸਾਰੇ ਸੰਗਤ ਨੂੰ ਸੰਬੋਧਨ ਹੋ ਕੇ ਕਹਿੰਦੇ ਪਏ ਸਨ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸਰਿਆਂ ਦੇ ਕੋਲ ਤੁਹਾਡੀ ਸੇਵਾ ਕਰਦਿਆਂ, ਪੰਥ ਦੀ ਸੇਵਾ ਕਰਦਿਆਂ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਨੂੰ ਜਿਹੜਾ ਮਾਫ ਕਰਨਾ। ਤੇ ਭਾਈ ਅਵਤਾਰ ਸਿੰਘ ਜੀ ਲਿਖਦੇ ਪਏ ਨੇ, ਉਹ ਦਾਸਰਿਆਂ ਨੂੰ ਉਹਨਾਂ ਨੇ ਘਟਨਾ ਵਿੱਚ ਦੱਸਿਆ ਕਿ ਕਹਿੰਦੇ ਕਿ ਮਹਾਂਪੁਰਸ਼ਾਂ ਨੇ ਉਸ ਸਮੇਂ ਜਿਹੜੇ ਕੁਝ ਸਰੋਪੇ ਦਿੱਤੇ ਸਨ, ਸੰਗਤਾਂ ਨੂੰ ਆਪਸ ਵਿੱਚ ਸਰੋਪੇ ਦਿੱਤੇ ਤੇ ਨਾਲ ਹੀ ਕਹਿ ਦਿੱਤਾ ਕਿ ਜਿਵੇਂ ਪਿਛਲੀ ਕਥਾ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਕਿ ਮਹਾਂਪੁਰਸ਼ ਅਕਸਰ ਕਹਿੰਦੇ ਹੁੰਦੇ ਸਨ ਕਿ ਜਿਹੜਾ ਘਰ ਦੇ ਵਿੱਚ ਜਾਣਾ ਚਾਹੁੰਦਾ ਉਹ ਜਾ ਸਕਦਾ, ਕਿਉਂਕਿ ਸਾਡੇ ਕੋਲ ਰਹਿ ਕੇ ਉਸ ਨੂੰ ਤਿੰਨ ਚੀਜ਼ਾਂ ਮਿਲਣਗੀਆਂ, ਪਹਿਲੀ ਸ਼ਹੀਦੀ, ਦੂਜੀਆਂ ਡਾਂਗਾਂ ਤੇ ਤੀਜੀਆਂ ਜੇਲ੍ਹਾਂ।
ਤੇ ਜਿਹੜਾ ਘਰ ਦੇ ਵਿੱਚ ਜਾਣਾ ਚਾਹੁੰਦਾ ਉਹ ਜਾ ਸਕਦਾ, ਤੇ ਜਿਹੜਾ ਸਾਡੇ ਨਾਲ ਸ਼ਹੀਦ ਹੋਣਾ ਚਾਹੁੰਦਾ ਉਹ ਰਹਿ ਸਕਦਾ। ਕਿਉਂਕਿ ਗੁਰਬਾਣੀ ਦਾ ਫਰਮਾਨ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੈ ਖੇਤ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਕਿਉਂਕਿ ਸੰਸਾਰ ਦੇ ਵਿੱਚ ਵਿਰਲਾ ਮਨੁੱਖ ਹੁੰਦਾ ਸੂਰਮਾ, ਜਿਸ ਨੂੰ ਇਹ ਪ੍ਰੇਮ ਵਾਲਾ ਰੰਗ ਲੱਗਦਾ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ। ਇਹ ਕਲਯੁਗੀ ਸਮੇਂ ਦੇ ਵਿੱਚ ਕੋਈ ਵਿਰਲਾ ਮਨੁੱਖ ਹੁੰਦਾ ਜਿਹਨੂੰ ਇਹ ਯੋਧੇ ਦਾ, ਸੂਰਮੇ ਦਾ ਰੰਗ ਲੱਗਦਾ। ਲਾਲ ਰੰਗ ਜਿਸ ਕੋ ਲੱਗਾ ਜਿਸ ਕਾ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਕਿ ਜਿਸ ਨੂੰ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਲੱਗ ਜਾਂਦਾ ਹੈ ਤੇ ਸੰਸਾਰ ਦੇ ਵਿੱਚ ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ। ਤੇ ਉਹ ਸੰਸਾਰ ਦੇ ਵਿੱਚ ਵਿਰਲਾ ਮਨੁੱਖ ਹੁੰਦਾ ਜਿਸ ਨੂੰ ਇਹ ਭਾਗਾਂ ਵਾਲਾ ਰੰਗ ਲੱਗਦਾ। ਤੇ ਭਾਈ ਅਵਤਾਰ ਸਿੰਘ ਜੀ ਕਹਿੰਦੇ ਸਨ ਕਿ ਮਹਾਂਪੁਰਸ਼ਾਂ ਨੇ ਜਦੋਂ ਕਿਹਾ ਕਿ ਜਿਹੜਾ ਜਾਣਾ ਚਾਹੁੰਦਾ ਉਹ ਜਾ ਸਕਦਾ, ਕਹਿੰਦਾ ਲਾਗੇ ਵੱਡੇ ਵੱਡੇ ਅਹੁਦੇਦਾਰ ਬੈਠੇ ਸਨ, ਜਨਰਲ ਭਾਈ ਸ਼ਬੇਗ ਸਿੰਘ, ਭਾਈ ਸ਼ਬੇਗ ਸਿੰਘ ਬੈਠੇ ਹੋਏ ਸਨ, ਭਾਈ ਅਵਤਾਰ ਸਿੰਘ ਬੈਠੇ ਹੋਏ ਸਨ, ਭਾਈ ਗੋਪਾਲ ਸਿੰਘ ਬੈਠੇ ਹੋਏ ਸਨ। ਕਿਉਂਕਿ ਜਦੋਂ ਕੋਈ ਵੀ ਪੱਤਰਕਾਰ ਆਉਂਦਾ ਸੀ, ਪੰਜਾਬੀ ਇੰਗਲਿਸ਼ ਦੇ ਵਿੱਚੋਂ ਆ ਕੇ ਸਵਾਲ ਪੁੱਛਦੇ ਸਨ ਤੇ ਉਹ ਸਾਰੇ ਜਿਹੜੇ ਅਹੁਦੇਦਾਰ ਬੈਠੇ ਸਨ ਤੋਂ ਮਹਾਂਪੁਰਸ਼ਾਂ ਨੂੰ ਪੰਜਾਬੀ ਦੇ ਵਿੱਚ ਦੱਸਦੇ ਹੁੰਦੇ ਸਨ ਕਿ ਪੱਤਰਕਾਰ ਆਹ ਸਵਾਲ ਪੁੱਛਦਾ ਪਿਆ। ਅੱਜ ਤਿੰਨ ਜੂਨ ਨੂੰ ਕੁਝ ਪੱਤਰਕਾਰ ਆਏ ਨੇ, ਆ ਕੇ ਮਹਾਂਪੁਰਸ਼ਾਂ ਦੇ ਕੋਲ ਪੁੱਛਣ ਲੱਗ ਪਏ ਨੇ, ਸਵਾਲ ਪੁੱਛਣ ਲੱਗ ਪਏ, ਕਿਉਂਕਿ ਸਰਕਾਰ ਦੀ ਇੱਕ ਭੈੜੀ ਨੀਤੀ ਸੀ। ਸਰਕਾਰ ਭੈੜੀ ਨੀਤੀ ਚੱਲਦੀ ਪਈ ਸੀ ਕਿ ਆ ਕੇ ਜਿਹੜਾ ਉਹਨਾਂ ਨੂੰ ਸਵਾਲ ਪੁੱਛੋ, ਇਹ ਪਤਾ ਕਰੋ ਕਿ ਉਹ ਡਰਦੇ ਕਿ ਕਿ ਕੀ ਕਰਦੇ ਪਏ ਨੇ। ਉਹਨਾਂ ਦੇ ਵਿੱਚ ਅਣਖ ਖਤਮ ਹੋ ਗਈ ਆ, ਮਨ ਦੇ ਵਿੱਚ ਡਰ ਹੈਗਾ ਕਿ ਕੀ ਹਿਸਾਬ ਕਿਤਾਬ ਹੈ, ਜਾ ਕੇ ਸਾਰਾ ਪਤਾ ਕਰੋ। ਇਹੋ ਜਿਹੇ ਸਵਾਲ ਪੁੱਛਿਆ ਜੀ। ਅੱਜ ਪੱਤਰਕਾਰ ਆਏ ਨੇ, ਜਦੋਂ ਪੱਤਰਕਾਰ ਆਏ ਨੇ ਮਹਾਂਪੁਰਸ਼ਾਂ ਦੇ ਕੋਲ ਸਵਾਲ ਪੁੱਛਿਆ ਤਾਂ ਕਹਿਣ ਲੱਗੇ ਤੁਹਾਡੀ ਰਣਨੀਤੀ ਕੀ ਹੈ? ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਸਾਨੂੰ ਇਹ ਵੀ ਪਤਾ ਸਰਕਾਰ ਸਾਡੇ ਨਾਲ ਕੀ ਚਾਲ ਚੱਲਦੀ ਪਈ ਹੈ, ਕਿ ਉਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਵੀ ਕਰਨਾ, ਜੇ ਦਰਬਾਰ ਸਾਹਿਬ ਦੇ ਉੱਤੇ ਕੋਈ ਚੜ੍ਹ ਕੇ ਆਵੇਗਾ ਤੇ ਅਸੀਂ ਜਿਉਂਦੇ ਨਹੀਂ ਛੱਡਣੇ। ਉਹਨਾਂ ਨੇ ਬਾਕੀ ਗੁਰਧਾਮਾਂ ਦੇ ਉੱਤੇ ਵੀ ਅਟੈਕ ਕਰਨਾ, ਅਸੀਂ ਕਿਸੇ ਨੂੰ ਜਿਉਂਦਾ ਨਹੀਂ ਛੱਡਣਾ। ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਇਹ ਸਪੀਚ ਸੁਣੀ, ਕਈ ਉੱਥੇ ਥਰ ਥਰ ਕੰਬਣ ਲੱਗ ਪਏ ਸੀ। ਉਹਨਾਂ ਦੇ ਵਿੱਚ ਜਨਰਲ ਸ਼ਬੇਗ ਸਿੰਘ ਬੈਠਾ ਹੋਇਆ ਸੀ ਤੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਪਿਆ ਕਿ ਤੁਸੀਂ ਇੱਥੇ ਕਿੱਦਾਂ ਆਏ ਜੀ? ਜਨਰਲ ਸ਼ਬੇਗ ਸਿੰਘ ਨੇ ਕਿਹਾ ਕਿਹਾ ਕਿ ਪਹਿਲਾਂ ਮੈਂ ਦੇਸ਼ ਦੀ ਸੇਵਾ ਕੀਤੀ ਸੀ, ਹੁਣ ਰਹਿੰਦੀ ਉਮਰ ਤੱਕ ਮੈਂ ਆਪਣੇ ਪੰਥ ਦੀ ਸੇਵਾ ਕਰਾਂਗਾ, ਆਪਣੀ ਕੌਮ ਦੀ ਸੇਵਾ ਕਰਾਂਗਾ ਤੇ ਆਪਣੀ ਕੌਮ ਦੀ ਸੇਵਾ ਦੀ ਖਾਤਰ ਮੈਂ ਜਿਹੜਾ ਆਪਣਾ ਸੀਸ ਜਿਹੜਾ ਕੁਰਬਾਨ ਕਰ ਦੇਵਾਂਗਾ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜੋ ਸਿੱਕਾ ਚਲਾਇਆ ਸੀ, ਪੰਥ ਜਿਹੜਾ ਚਲਾਇਆ ਸੀ, ਮਾਰਿਆ ਸਿੱਖਾਂ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਜਿਹੜਾ ਇਸ ਪੰਥ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ, ਉਸ ਨੂੰ ਆਪਣਾ ਸੀਸ ਜਿਹੜਾ ਕੁਰਬਾਨ ਕਰਨਾ ਪੈਂਦਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸਿਧਾਂਤ ਜਿਹੜਾ ਬਖਸ਼ਿਸ਼ ਕਰ ਦਿੱਤਾ ਸੀ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦੋ ਤਲਵਾਰਾਂ ਧਾਰਨ ਕਰਕੇ ਇਹ ਐਲਾਨ ਕੀਤਾ ਸੀ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਖ ਦਿਖਾਈ, ਹਮਰੀ ਖੁਸ਼ੀ ਰਹਿ ਅਗਾਈ। ਤੇ ਫਿਰ ਦਸਵੇਂ ਜਾਮੇ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪੋਤਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ। ਤੇ ਦੱਸ ਰਹੇ ਨੇ ਕੁਝ ਵਿਚਾਰ ਲਿਖੀ ਆ, ਭਲਾਏ ਜਾਣ ਨਾ ਕਾਰਜ ਦਸ਼ਮੇਸ਼ ਦੇ ਜੀ, ਐਸੀ ਸ਼ਕਤੀ ਹੈ ਤੇਰੇ ਪੁਕਾਰ ਦੇ ਵਿੱਚ, ਜ਼ਾਲਮ ਸਾਹਮਣੇ ਕਦੇ ਝੁਕਣਾ ਨਹੀਂ, ਐਸਾ ਖੂਨ ਹੈ ਤੇਰੇ ਪਰਿਵਾਰ ਦੇ ਵਿੱਚ, ਮਾਣ ਤੋੜ ਕੇ ਚਕਨਾ ਚੂਰ ਕੀਤੇ, ਚੜ ਕੇ ਆਏ ਸੀ ਜੋ ਹੰਕਾਰ ਦੇ ਵਿੱਚ, ਵਿੱਚ ਅਜੀਜ਼ ਹੋ ਕੇ ਡਿੱਗੇ ਚਰਨੀ ਤੇਰੇ, ਮਾਣ ਪਾਉਂਦੇ ਨੇ ਤੇਰੇ ਦਰਬਾਰ ਦੇ ਵਿੱਚ, ਜਿਵੇਂ ਵਿੱਚ ਕਾਸ਼ ਦੇ ਚੰਦ ਚਮਕੇ, ਸੋਭਾ ਦਸ਼ਮੇਸ਼ ਦੀ ਸਾਰੇ ਸੰਸਾਰ ਵਿੱਚ, ਪਾਰ ਕੀਤੇ ਤੂੰ ਗੁਰਪ੍ਰੀਤ ਸਿੰਘ ਵਰਗੇ, ਨਾਮ ਜਪਦੇ ਨੇ ਤੇਰਾ ਪਿਆਰ ਦੇ ਵਿੱਚ। ਜੇ ਮਹਾਰਾਜ ਸਾਡੇ ਵਰਗੇ ਪਾਪੀਆਂ ਨੂੰ ਤਾਰ ਸਕਦਾ ਤੇ ਮਹਾਰਾਜ ਕਿਰਪਾ ਕਰ ਸਕਦਾ। ਤੇ ਗੁਰੂ ਸਾਹਿਬ ਜੀ ਨੇ ਰੁਤਬਾ ਬਖਸ਼ਿਸ਼ ਕੀਤਾ ਸੀ ਕੇਸਾਂ ਦੇ ਬਦਲੇ, ਗੁਰਬਾਣੀ ਦੇ ਬਦਲੇ ਗੁਰੂ ਸਾਹਿਬ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ ਕੌਮ ਦੇ ਬਦਲੇ। ਤੇ ਅੱਜ ਅਸੀਂ ਨਾਈ ਦੇ ਕੋਲ ਖੁਦ ਜਾਂਦੇ ਹਾਂ, ਨਾਈ ਨੂੰ ਕਹਿੰਦੇ ਹਾਂ ਕਿ ਕੇਸ ਸਾਨੂੰ ਨਹੀਂ ਚਾਹੀਦੇ, ਇਹਨੂੰ ਕੱਟ ਦੇ, ਇਹ ਕੱਟ ਦੇ, ਸਾਨੂੰ ਕੇਸ ਨਹੀਂ ਚਾਹੀਦੇ। ਤੇ ਇਹਨਾਂ ਕੇਸਾਂ ਦੇ ਬਦਲੇ ਗੁਰੂ ਸਾਹਿਬ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ। ਜਨਰਲ ਸ਼ਬੇਗ ਸਿੰਘ ਕਹਿਣ ਲੱਗਾ ਕਿ ਮੈਂ ਆਪਣਾ ਜਿਹੜਾ ਸੀਸ ਜਿਹੜਾ ਕੁਰਬਾਨ ਕਰ ਦਵਾਂਗਾ, ਪਹਿਲਾਂ ਮੈਂ ਦੇਸ਼ ਦੀ ਸੇਵਾ ਕੀਤੀ ਸੀ, ਹੁਣ ਮੈਂ ਕੌਮ ਦੀ ਸੇਵਾ ਕਰਨੀ ਹੈ। ਤੇ ਇਹ ਸਭ ਸਪੀਚ ਸੁਣ ਕੇ ਜਿਹੜਾ ਸਾਰੇ ਜਿਹੜੇ ਥਰ ਥਰ ਕੰਬਣ ਲੱਗ ਪਏ ਸੀ ਜਦੋਂ ਜਨਰਲ ਸ਼ਬੇਗ ਸਿੰਘ ਨੇ ਇਹ ਸਭ ਕੁਝ ਕਿਹਾ। ਜਦੋਂ ਇਹ ਕਿਹਾ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਰਣਨੀਤੀ ਬਣਾਈ। ਕਿਹੜੀ ਰਣਨੀਤੀ ਬਣਾਈ? ਉਹਨਾਂ ਨੇ ਸਾਰਿਆਂ ਨੂੰ ਉੱਥੇ ਆਈ ਸੰਗਤਾਂ ਨੂੰ ਸੰਬੋਧਨ ਕੀਤਾ, ਉਹਨਾਂ ਦਾ ਧੰਨਵਾਦ ਕੀਤਾ ਤੇ ਇੱਕ ਵਾਰ ਫੇਰ ਕਿਹਾ ਕਿ ਮੇਰੇ ਗੁੱਸੇ ਸੁਭਾਅ ਦੇ ਕਾਰਨ ਜੇ ਕਿਸੇ ਨੂੰ ਕਿਸੇ ਨੂੰ ਕੋਈ ਦੁੱਖ ਲੱਗਾ ਤੇ ਦਾਸ ਜਿਹੜਾ ਖਿਮਾ ਦਾ ਜਾਚਕ ਹੈ। ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਜਨਰਲ ਸ਼ਬੇਗ ਸਿੰਘ ਨੂੰ ਕਿ ਜਨਰਲ ਸ਼ਬੇਗ ਸਿੰਘ ਜੀ, ਕਿਉਂਕਿ ਜਨਰਲ ਸ਼ਬੇਗ ਸਿੰਘ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਭਾਈਆ ਕਹਿੰਦੇ ਸਨ, ਕਹਿਣ ਲੱਗੇ ਭਾਈਆ ਜੀ ਜਦੋਂ ਅਸੀਂ ਸ਼ਹੀਦ ਹੋ ਗਏ ਸਾਡੀ ਕੋਈ ਯਾਦਗਿਰੀ ਨਹੀਂ ਬਣਾਉਣੀ, ਬਸ ਇੰਨਾ ਕੰਮ ਕਰ ਦਿਆ ਜੇ, ਛੋਟਾ ਜਿਹਾ ਇੱਕ ਸਰੀ ਛੋਟਾ ਜਿਹਾ ਇੱਕ ਨਿਸ਼ਾਨ ਸਾਹਿਬ ਸੜਕ ਦੇ ਉੱਤੇ ਲਾ ਦਿਆ ਜੇ ਕਿ ਆਉਂਦੀ ਜਾਂਦੀ ਸੰਗਤ ਦੀ ਧੂੜ ਜਿਹੜੀ ਸਾਡੇ ਉੱਤੇ ਪਵੇ। ਇਹ ਰੁਤਬਾ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ।
ਬਾਕੀ ਜਿਹੜੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।